ਕਰੀਏ ਜੀ ਸਟਾਰਟ ਅਪ ਡਾਕਟਰ ਸਟਾਰਟ ਦੀ ਸਟਾਰਟ ਮੈਮ ਉਹ ਗ੍ਰੀਸ ਇਵੈਂਟ ਦੇ ਬਾਰੇ ਤੇ ਲੋਕਾਂ ਦੇ ਨਾਲ ਪਬਲਿਕ ਮੀਟਿੰਗ ਹੋਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਅਸੀਂ ਜਿਹੜਾ ਇੱਥੇ ਵੀਰ ਕਲੋਨੀ ਚ ਜਿਹੜਾ ਕੋਤਵਾਲੀ ਥਾਣੇ ਚ ਪੈਂਦੀ ਹੈ ਕਲੋਨੀ ਉਥੇ ਇੱਕ ਜਨਤਾ ਦੇ ਵਾਸਤੇ ਜਿਹੜੇ ਇਕੱਲੇ-ਕੱਲੇ ਹੋ ਉਹ ਮਿਲਰ ਡਿਫੈਂਸ ਕਮੇਟੀ ਜਾਂ ਫਿਰ VDC ਜਿਹਨੂੰ ਅਸੀਂ ਪਿੰਡਾਂ ਚ ਵਿਲੇਜ ਡਿਫੈਂਸ ਕਮੇਟੀ ਕਹਿੰਦੇ ਆ ਉਹਦੀ ਅੱਜ ਇੱਕ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਾਡੇ ਡੀਜੀਪੀ ਪੰਜਾਬ ਵੱਲੋਂ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ ਪੂਰੇ ਪੰਜਾਬ ਚ ਇਹਦਾ ਨਾਮ ਸੰਪਰਕ ਪ੍ਰੋਗਰਾਮ ਰੱਖਿਆ ਗਿਆ ਹੈ ਜਿਹਦੇ ਚ ਤੇਵੇ ਪਹਿਲਾਂ ਅਸੀਂ ਜ਼ਿਆਦਾਤਰ ਡਰੱਗਸ ਵਗੈਰਾ ਦੀ ਮੀਟਿੰਗਸ ਪਬਲਿਕ ਨਾਲ ਕਰਦੇ ਸੀ ਹੁਣ ਅਸੀਂ ਉਹਨਾਂ ਨਾਲ ਜਿਹੜੇ ਹਰ ਵਾਰਡ ਚ ਮੁਹੱਲੇ ਚ ਜਾਂ ਪਿੰਡਾਂ ਦੇ ਜਿਹੜੇ ਸਾਡੇ ਮੈਂਬਰਸ ਐ ਉਹਨਾਂ ਦੇ ਨਾਲ ਨਾਲ ਜਿਹੜੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਐ ਉਹਨਾਂ ਸਾਰਿਆਂ ਨਾਲ ਇੱਕ ਇਨਫੋਰਮਲ ਕਮਿਊਨੀਕੇਸ਼ਨ ਕਰਾਂਗੇ ਅੱਜ ਅਸੀਂ ਇੱਥੇ ਸ਼ੁਰੂ ਕੀਤਾ ਵੀ ਕਲੋਨੀ ਜਿਹਦੇ ਚ ਅਸੀਂ ਉਹਨਾਂ ਦੇ ਜਿਹੜੇ ਮਸਲੇ ਪੁਲਿਸ ਨਾਲ ਰਿਲੇਟਡ ਉਹਨਾਂ ਦੇ ਹੁੰਦੇ ਐ ਜਿਵੇਂ ਕਿ ਕੋਈ ਸਟਰੀਟ ਕਰਾਈਮ ਐ ਉਹਨਾਂ ਦੀ ਗਲੀ ਚ ਕੁਝ ਇਸ ਤਰ੍ਹਾਂ ਦਾ ਜਿਹਦੇ ਨਾਲ ਉਹਨਾਂ ਨੂੰ ਇਨਸਿਕਿਓਰ ਫੀਲ ਹੁੰਦਾ ਜਾਂ ਡਰੱਗਸ ਹੋ ਗਿਆ ਜਾਂ ਫਿਰ ਕੋਈ ਗੈਂਗਸਟਰਿਸ ਜਿਵੇਂ ਮਿਸਟਰ ਅਨੰਦ ਦੇ ਵੱਖ-ਵੱਖ ਮੁੱਦੇ ਉਹਨਾਂ ਬਾਰੇ ਅਸੀਂ ਅੱਜ ਇੱਥੇ ਬੜੀ ਹੈਲਦੀ ਨਾਲ ਕਮਿਊਨੀਕੇਸ਼ਨ ਕੀਤੀ ਹੈ ਉਹਨਾਂ ਨੇ ਸਾਰਿਆਂ ਨੇ ਖੁੱਲ ਕੇ ਸਾਨੂੰ ਜੋ ਉਹਨਾਂ ਦੀ ਪ੍ਰੋਬਲਮਸ ਫੇਸ ਕਰ ਰਹੇ ਹੈ ਜਿਵੇਂ ਕਿ ਛੋਟੇ ਛੋਟੇ ਸਟਰੀਟ ਕਰਾਈਮ ਜਿਹੜੇ ਹੁੰਦੇ ਆ ਨਸ਼ੇ ਦੀ ਜਿਹੜੀ ਪ੍ਰੋਬਲਮ ਦੱਸ ਰਹੀ ਸੀ ਭਾਵੇਂ ਸੀਰੀਆ 'ਚ ਨਹੀਂ ਆ ਪਰ ਉਹਦੇ ਰਿਲੇਟਡ ਜਦੋਂ ਇੱਥੇ ਕੋਈ ਸਨੈਚਿੰਗ ਵਗੈਰਾ ਹੁੰਦੀ ਹੈ ਫਿਰ ਕੋਈ ਪਾਰਕਿੰਗ ਦਾ ਮੁੱਦਾ ਹੈ ਜਾਂ ਕੋਈ ਫੀਮੇਲਸ ਅਨ ਸੇਫ ਫੀਲ ਕਰਦੀਆਂ ਉਹ ਸਾਰਿਆਂ ਨੂੰ ਅਸੀਂ ਨੋਟ ਕਰ ਲਿਆ ਤਾਂ ਅਸੀਂ ਇਹਨਾਂ ਨੂੰ ਆਸ਼ਵਾਸਨ ਵੀ ਦਿਵਾਇਆ ਹੈ ਕਿ ਬਹੁਤ ਜਲਦੀ ਅਸੀਂ ਇਹਨਾਂ ਸਾਰਿਆਂ ਤੇ ਪਹਿਲ ਦੇ ਅਧਾਰ ਤੇ ਕੰਮ ਕਰਾਂਗੇ ਔਰ ਉਸ ਤੋਂ ਇਲਾਵਾ ਮੈਂ ਇੱਥੇ ਦੇ ਲੋਕਾਂ ਨੂੰ ਇਹ ਵੀ ਦੱਸਿਆ ਕਿ ਅਸੀਂ ਜੋ ਜੋ ਨਸ਼ਹਿਰ 'ਚ ਸੀਸੀਟੀਵੀ ਕੈਮਰੇ ਲਵਾਉਣ ਦੀ ਪਹਿਲ ਸ਼ੁਰੂ ਕੀਤੀ ਸੀ ਪ੍ਰਪੋਜ਼ਲ ਭੇਜਿਆ ਹੈ ਕਮਿਸ਼ਨਰ ਕੋਰਪੋਰੇਸ਼ਨ ਨੂੰ ਤੇ ਲਾਣੇ ਵੀ ਸ਼ੁਰੂ ਕਰ ਦਾਂਗੇ ਤੇ ਜਿਹੜੇ ਅਸੀਂ ਬਠਿੰਡਾ ਸ਼ਹਿਰੀ ਏਰੀਆ ਚ ਪੁਲਿਸ ਦੇ ਪਿਕਟਸ ਬਣਾ ਰਹੇ ਆ ਉਹ ਵੀ ਅਸੀਂ ਬਹੁਤ ਜਲਦੀ ਲਾਂਚ ਕਰਨੇ ਸੋ ਇਸ ਤਰ੍ਹਾਂ ਦੀ ਉਹਨਾਂ ਵੱਲੋਂ ਵੀ ਗੱਲਾਂ ਸੁਣੀਆਂ ਤੇ ਅਸੀਂ ਵੀ ਆਪਣਾ ਦੱਸਿਆ ਸਾਡਾ ਕੀ ਪਲਾਨ ਹੈ ਸੋ ਅਸੀਂ ਇਨਸ਼ੋਰ ਕਰਾਂਗੇ ਕਿ ਹੌਲੀ ਹੌਲੀ ਅਸੀਂ ਪੂਰੇ ਜ਼ਿਲ੍ਹੇ ਨੂੰ ਕਵਰ ਕਰੀਏ ਔਰ ਜੋ ਪਬਲਿਕ ਦੀ ਫੀਡਬੈਕ ਹੈ ਪੁਲਿਸ ਦੀ ਵਰਕਿੰਗ ਸੁਧਾਰਨ ਲਈ ਜਾਂ ਸਾਡੀ ਪੁਲਿਸ ਪਬਲਿਕ ਦਾ ਗੈਪ ਕਵਰ ਕਰਨ ਲਈ ਇਸੇ ਤਹਿਤੀਅ ਸੰਪਰਕ ਪ੍ਰੋਗਰਾਮ ਅਜਿਹਾ ਚੱਲ ਰਿਹਾ ਹੈ ਕਿੰਨੇ ਟੋਟਲ ਜਿਹੜੇ ਐਸਟੀਮੇਟ ਕੈਮਰੇ ਦਾ ਹੈਗਾ ਤੇ ਦੂਸਰਾ ਇਹਨਾਂ ਦਾ ਜਿਹੜਾ ਕੰਟਰੋਲ ਕਿਤੇ ਹੈ ਇਹਦਾ ਜੀ ਕੈਮਰੇ 30 ਪੁਆਇੰਟਸ ਹੈ ਲੋਕੇਸ਼ਨਸ ਉਹਦੇ ਚ ਸਾਡੇ ਅਰਾਊਂਡ 45 ਕੈਮਰੇਜ਼ ਐਨਪੀਆਰ ਹੈ ਆਟੋਮੈਟਿਕ ਨੰਬਰ ਪਲੇਟ ਰੀਡਰ ਔਰ ਅਰਾਊਂਡ 104 ਦੇ ਕਰੀਬ ਸਾਡੇ ਨੈਕਸਟ ਹੈਗੇ ਹਾਈ ਰੈਜ਼ੋਲੂਸ਼ਨ ਇਹ ਸਾਡਾ ਅਰਾਊਂਡ 85 ਲੱਖ ਦੇ ਕਰੀਬ ਦਾ ਪ੍ਰੋਪੋਜ਼ਲ ਹੈ ਔਰ ਪਿਕਟ 104 ਮੇਂ 10 ਸਿਤ ਉਤੇ ਔਰ ਇਸ ਦੇ ਇਲਾਵਾ ਤੁਸੀਂ ਕੀ ਮੈਂ ਉਹ ਕਿੰਨੇ ਕਿਹਾ ਸੀ ਪੀਸੀਆਰ ਦਾ ਡਾਉਨ ਹਾਂਜੀ ਤਾਂ ਜਿਹੜਾ ਰਾਤ ਨੂੰ ਜ਼ਿਆਦਾਤਰ ਜਿਹੜੀ ਦਿੱਕਤ ਆ ਰਹੀ ਹੈ ਉਸ ਦੇ ਬਾਰੇ ਜਿਹੜੀ ਲੇਡੀਜ਼ ਨੇ ਕਿਹਾ ਤੇ ਪਾਰਕਿੰਗ ਜਿਹੜੇ ਇਹ ਪਾਰਕਾਂ ਦੇ ਵਿੱਚ ਥੋੜੀ ਜਿਹੜੀ ਹੈ ਬੇਸਿਕਲੀ ਤਾਂ ਜੀ ਗਸ਼ਤ ਦੀ ਹੀ ਇਹਨਾਂ ਨੇ ਗੱਲ ਕੀਤੀ ਹੈ ਤੇ ਪੀਸੀਆਰ ਦੀ ਟੀਮ ਮੈਂ ਤਾਂ ਮੰਨਦੀ ਹਾਂ ਕਿ ਇੱਥੇ ਸਾਡੀ ਬਠਿੰਡਾ ਸ਼ਹਿਰ ਦੀ ਪੀਸਰ ਬਹੁਤ ਹੀ ਇਫੈਕਟਿਵ ਹੈ ਇਹ ਤਾਂ ਥਾਣਿਆਂ ਦੇ ਕ੍ਰਾਈਮ ਵੀ ਟਰੇਸ ਕਰਕੇ ਦਿੰਦੇ ਆ ਨਾਟ ਜਸ ਕ੍ਰਾਈਮ ਇਹਨਾਂ ਨੇ ਬਹੁਤ سارے ਨਸ਼ੇ ਵਾਲੇ ਪੁਆਇੰਟ ਆਫ ਸੇਲ ਦੇ ਨਸ਼ੇੜੀ ਵੀ ਫੜਕੇ ਦਿੱਤੇ ਤੇ ਮੈਂ ਤਾਂ ਇਹਨਾਂ ਨੂੰ ਬਹੁਤ ਇਨਕਰੇਜ ਕਰਦੀ ਹਾਂ ਕੰਗ੍ਰੈਚੁਲੇਟ ਕਰਦੀ ਹਾਂ ਤੇ ਆਮ ਸ਼ੋਰ ਉਹ ਖੜੇ ਵੀ ਸੀਗੇ ਤੇ ਪੀਸੀਆਰ ਵਾਲੇ ਉਹ ਸਾਰੀ ਗੱਲਾਂ ਸੁਣ ਰਹੇ ਹਾਂ ਅਸੀਂ ਸ਼ੋਰ ਕਰਾਂਗੇ ਕਿ ਜਲ ਤੋਂ ਜਲਦੀ ਨਾਤੀਏ ਸਾਰੀ ਪ੍ਰੋਬਲਮਸ ਨੂੰ ਅਸੀਂ ਇਧਰ ਤੇ ਨਜਾਤ ਮਿਲਦੀ ਹੈ ਮੈਡਮ ਈ ਰਿਕਸ਼ਾ ਨੂੰ ਬਲੈਕ ਕਿ ਈਵਨ ਆਰਡ ਕੀਤਾ ਜਾ ਸਕਦਾ ਹੈ ਈ ਰਿਕਸ਼ਾ ਦੀ ਜੀ ਮੈਨੂੰ ਇਹਨਾਂ ਨੇ ਜੋ ਗੱਲ ਦੱਸੀ ਉਹ ਮੈਂ ਕਮਿਸ਼ਨਰ ਕੋਆਪਰੇਸ਼ਨ ਨਾਲ ਵੀ ਕਰਾਂਗੀ ਈਵਨ ਆਰਡ ਕੀਤਾ ਜਾ ਸਕਦਾ ਹੈ ਨ ਕੋਜ਼ ਮੈਨੂੰ ਇਹਦੀ ਡਿਟੈਕ੍ਰਿਟੀਜ਼ ਨਹੀਂ ਪਤਾ ਪਰ ਕਾਫੀਆਂ ਨੇ ਜੋ ਇਹਦੀ ਦੱਸਿਆ ਹੈ ਕਿ ਇਹਦੇ ਨਾਲ ਵੀ ਕ੍ਰਾਈਮ ਵਧ ਰਿਹਾ ਸੋ ਸਾਡੇ ਲਈ ਇੰਪੋਰਟੈਂਟ ਹੈ ਔਰ ਇਹਨਾਂ ਨੇ ਕੋਈ ਓਪਨ ਡਰਿੰਕਿੰਗ ਵਾਲੀ ਵੀ ਗੱਲ ਦੱਸੀ ਹੈ ਕਾਫੀ ਸਾਰੇ ਪੁਆਇੰਂਟਸ ਹੈ ਉਹ ਹੌਲੀ ਹੌਲੀ ਸੀ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਕੰਮ ਦੇ ਦੌਰਾਨ ਵਿੱਚ ਕਾਫੀ ਜਿਹੜੇ ਨੇ ਮਾਮਲੇ ਵੀ ਸਾਹਮਣੇ ਆਏ ਸੀ ਜਿਹੜੇ ਇਹ ਬਲਨਾਸ਼ੀ ਕਰਦੇ ਨੇ ਕੁਝ ਬੰਦਿਆਂ ਨੂੰ ਲੁਕਿਆ ਵੀ ਸੀਗਾ ਜੀ ਹਥਿਆਰ ਵੀ ਹੁੰਦੇ ਸੀ ਲੋਕਾਂ ਨੂੰ ਹਥਿਆਰ ਮਿਲੇ ਸੀ ਤੇ ਇਹਨਾਂ ਦੇ ਉੱਤੇ ਮਾਮਲੇ ਦਰਜ ਵੀ ਹੋਏ ਸੀ ਜੀ ਮੇਰੇ ਟਾਈਮ ਦੀ ਹੀ ਗੱਲ ਹੈ ਜੀ ਤੋਂ ਜਿਹੜੀ ਮੋਬਾਈਲ ਸ਼ਾਪ ਤੇ ਆਈ ਥ ਤੋ ਇਸ ਨੂੰ ਪਤਾ ਲੱਗਿਆ ਸੀ ਉਹਦੇ ਤੇ ਕਰਦੇ ਜੀ ਇੱਥੇ ਦੇ ਮੌਕੇ ਦੇ ਅ fırs ਸਾਰੇ ਸਾਰੇ ਮੇਰੇ ਨਾਲ ਹੀ ਹੈਗੇ ਉਹਨਾਂ ਨੇ ਸਾਰੇ ਕਨਾਲ ਕਨਾਲ ਦੇ ਵਿੱਚ ਦੀ ਮੁਕਦਮਾ ਸਾਹਮਣੇ ਆਇਆ ਸੀ ਜਿਹਦੇ ਵਿੱਚ ਮਰਮੇ ਇੰਨਾ ਦੇ ਕਿੱਸੇ ਦੇ ਕੋਈ ਵੀ ਕੋਈ ਕਾਜ ਵਗੈਰਾ ਕੋਈ ਕੰਮ ਦਾ ਕਾਜ ਹੀ ਨਹੀਂ ਹੈਗੇ ਬਿਨਾਂ ਕਾ ਕਰ ਚੋ ਮਤਲਬ ਕਿ ਗੱਡੀ ਲੈ ਕੇ ਘੁੰਮਦੇ ਰਹੇ ਜੀ ਮੈਂ ਟ੍ਰੈਫਿਕ ਦੇ ਜਿਹੜੇ ਡੀਐਸਪੀ ਹੈ ਉਹਨਾਂ ਨੂੰ ਡਿਊਟੀ ਲਾਉਂਦੀ ਹੈ ਇਹ ਸਾਰਾ ਉਹ ਵਰਕ ਕਰਨਗੇ ਔਰ ਪੀਸੀਆਰ ਦੇ ਇੰਚਾਰਜ ਵੀ ਡੀਐਸਪੀ ਸਿਟੀ 1 ਕੋਲ ਹੀ ਹੈ ਇਹਨਾਂ ਨੂੰ ਮੈਂ ਕਿਹਾ ਕਿ ਇੱਕ ਮੀਟਿੰਗ ਸਰ ਕੇ ਐਸੋਸੀਏਸ਼ਨ ਵਗੈਰਾ ਉਹਨਾਂ ਨੂੰ ਬੁਲਾਓ ਔਰ ਇਹਨਾਂ ਨੂੰ ਸਖਤ ਵਾਰਨਿੰਗ ਦੋਰੀ ਇੱਕ ਟ੍ਰੈਫਿਕਲੇਟਡ ਬਹੁਤ ਵੱਡਾ ਇਸ਼ੂ ਹੈ ਕਿ ਜਿਹੜੀਆਂ ਹੈਵੀ ਵਹੀਕਲਸ ਨੇ ਜਿਹੜੇ ਕਿ ਜਿਹੜੇ ਕਿ ਟਾਈਮ ਨੇ ਉਹਨਾਂ ਦਾ 8 ਵਜੇ ਤੋਂ ਲੈ ਕੇ ਸ਼ਾਮ ਤੱਕ ਕੀਤਾ ਗਿਆ 7 ਵ ਕੀ ਸਪੈਸੀਫਿਕਟਿਵ ਇਸ ਏਰੀਆ ਦੇ ਹੀ ਹੈਗੇ ਅਸੀਂ ਸਾਰੇ ਨਾਲ ਤੇ ਵਰਕ ਕਰਾਂਗੇ ਸੋਲੂਸ਼ਨ ਹੀ ਕੱਢ ਕੇ ਦਵਾਂਗੇ ਜੇ ਨੰਬਰ ਜਾਰੀ ਕੀਤਾ ਗਿਆ ਜਾਂ ਤਾਂ ਲੋਕਾਂ ਨੂੰ ਮੈਨੂੰ ਨੰਬਰ ਐਕਚੁਅਲੀ ਸੀਐਮ ਮੁੱਖ ਮੰਤਰੀ ਪੰਜਾਬ ਵੱਲੋਂ ਹੀ ਨੋਗਰੀ ਕੀਤਾ ਗਿਆ ਸੀ ਪਰ ਮੈਨੂੰ ਲੱਗਿਆ ਕਿ ਸ਼ਾਇਦ ਇੱਥੇ ਅਣੀ ਅਵੇਅਰਨੈਸ ਨਹੀਂ ਹੈ ਤਾਂ ਮੈਂ ਦੱਸਿਆ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਡਰੱਗਸ ਤੇ ਰਿਲੇਟਿਡ ਇੱਕ ਹੈਲਪਲਾਈਨ ਨੰਬਰ ਹੈ ਉਹ ਹੈਗਾ 9779 100200 ਇਹਦੇ ਚ ਫਾਇਦਾ ਇਹ ਹੈ ਕਿ ਜਿਵੇਂ ਪਬਲਿਕ ਨੂੰ ਲੱਗਦਾ ਸੀ ਕਿ ਅਸੀਂ ਕੋਈ ਡਰੱਗਸ ਦੀ ਇਨਪੁਟ ਪੁਲਿਸ ਨੂੰ ਦੱਸਦੇ ਹਾਂ ਤਾਂ ਸਾਡੀ ਆਈਡੈਂਟੀ ਰਿਵੀਲ ਹੋ ਜਾਂਦੀ ਹੈ ਉਹ ਤੇ ਨੂੰ ਧਿਆਨ ਚ ਰੱਖਦੇ ਹੋਏ ਇਹ ਹੈਲਪਲਾਈਨ ਨੰਬਰ ਇੱਕ ਚਾਜ ਵਾਟਰ ਜਿਹਦੇ ਚ ਜੋ ਪਬਲਿਕ ਕੰਪਲੇਨ ਕਰਦੀ ਹੈ ਉਹਨਾਂ ਦਾ ਨੰਬਰ ਉੱਥੇ ਨਹੀਂ ਰਿਫਲੈਕਟ ਕਰਦਾ ਪਰ ਜਿਸ ਕਨਸਰਨਡ ਜ਼ਿਲੇਦਾਰ ਕੰਪਲੇਨਟ ਹੁੰਦੀ ਹੈ ਉੱਥੇ ਦਾ ਚੰਡੀਗੜ੍ਹ ਦਾ ਕੰਟਰੋਲ ਰੂਮ ਸਾਨੂੰ ਉਹ ਟਰਾਂਸਫਰ ਕਰਦਾ ਤੇ ਸਾਨੂੰ 24 ਘੰਟੇ ਦੇ ਅੰਦਰ ਅੰਦਰ ਉਹਦਾ ਰਿਜ਼ਲਟ ਉਹਨਾਂ ਨੂੰ ਫੀਡਬੈਕ ਦੇਣਾ ਹੁੰਦਾ ਰਾਈਟ ਠੀਕ ਥੈਂਕ ਯੂ ਸੇਫ ਲਾਈਨ ਸੇਫ ਪੰਜਾਬ ਉਹਦਾ ਨਾਮ ਨਾ ਨਾ 12142 ਥੈਂਕ ਯੂ ਸਾਡੇ ਨਹਿਰ ਦੇ ਕਿਨਾਰੇ ਗੈਸ ਹੌਸਾ ਆਪਣਾ ਹੈ ਦੇਖ ਲਿਓ ਹਾਂ ਸਿਲੇਕ ਨੂੰ ਗੈਸ ਹੈ ਬੈਟਰ ਹੌਸਾ